ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੂੰ ਵੱਡਾ ਝਟਕਾ ਲੱਗ ਗਿਆ ਹੈ। ਇੱਕ ਪਾਸੇ Shiromani Akali Dal ਦਾ ਆਪਸੀ ਕਾਟੋ ਕਲੇਸ਼ ਹਾਲੇ ਵੀ ਸੁਲਝਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਐਲਾਨ ਕਰ ਦਿੱਤਾ ਹੈ, ਅਲਟੀਮੇਟਮ ਦੇ ਦਿੱਤਾ ਹੈ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਇੱਧਰ ਦੋ Shiromani Akali Dal ਦੇ ਵੱਡੇ ਆਗੂ ਅੱਜ ਅਲਵਿਦਾ ਕਹਿ ਗਏ ਨੇ Shiromani Akali Dal ਨੂੰ। ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਦੋ ਵੱਡੇ ਆਗੂ ਪੱਟੇ ਗਏ। ਇੱਕ ਮੌਜੂਦਾ ਜਿਹੜੇ ਵਿਧਾਇਕ ਸੀ ਹਲਕਾ ਬੰਗਾ ਤੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਨੇ। ਦੂਸਰੇ ਪਾਸੇ ਸੀ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਨੂੰ ਜਿਮਨੀ ਚੋਣ ਵੀ ਲੜਾਈ ਗਈ ਅਤੇ ਕਿਲ੍ਹਾ ਫਤਿਹ ਕੀਤਾ ਗਿਆ ਕਾਂਗਰਸ ਦਾ, ਯਾਨੀ ਕਿ ਅੰਮ੍ਰਿਤਾ ਵੜਿੰਗ ਨੂੰ ਹਰਾਇਆ ਸੀ ਡਿੰਪੀ ਢਿੱਲੋਂ ਨੇ ਅੱਜ ਤੋਂ ਲਗਭਗ ਮਹੀਨਾ ਪਹਿਲਾਂ। ਇੱਧਰ Shiromani Akali Dal ਨੂੰ, ਖਾਸ ਕਰਕੇ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਇੱਕ ਪਾਸੇ ਇਮੋਸ਼ਨਲ ਹੋ ਕੇ ਜਿੰਨੇ ਵੀ Shiromani Akali Dal ਦੇ ਆਗੂ ਸੀ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਜਦੋਂ ਆਪਣਾ ਅਸਤੀਫਾ Shiromani Akali Dal ਦੀ ਕਾਰਜਕਾਰੀ ਕਮੇਟੀ ਨੂੰ ਸੌਂਪਿਆ ਸੀ, ਇਮੋਸ਼ਨ ਹੋ ਕੇ ਕਈ ਹੋਰ ਆਗੂਆਂ ਨੇ ਵੀ ਆਪੋ ਆਪਣੇ ਅਸਤੀਫੇ ਜਿਹੜੇ ਨੇ Shiromani Akali Dal ਦੀ ਕਾਰਜਕਾਰੀ ਕਮੇਟੀ ਦੇ ਬਲਵਿੰਦਰ ਭੂੰਦੜ ਸਿੰਘ ਨੂੰ ਸੌਂਪ ਦਿੱਤੇ। ਲੇਕਿਨ ਇੱਧਰ ਅੱਜ ਦੋ ਵੱਡੇ ਆਗੂ ਜਸਵੰਤ ਸਿੰਘ ਖਹਿਰਾ ਅਤੇ ਤਰਲੋਚਨ ਸਿੰਘ, ਜਿਨ੍ਹਾਂ ਦਾ ਬੜਾ ਵੱਡਾ ਰਸੂਖ ਮੰਨਿਆ ਜਾਂਦਾ ਹੈ ਲੁਧਿਆਣਾ ਦੇ ਵਿੱਚ, ਅੱਜ ਉਹਨਾਂ ਵੱਲੋਂ ਰਮਸ ਜਿਹੜਾ ਹੈ ਅਲਵਿਦਾ ਕਹਿ ਦਿੱਤਾ ਹੈ Shiromani Akali Dal ਨੂੰ ਅਤੇ ਸ਼ਾਮਲ ਹੋ ਗਏ ਨੇ ਭਾਰਤੀ ਜਨਤਾ ਪਾਰਟੀ ਵਿੱਚ। ਉਧਰ ਜ਼ਿਲ੍ਹਾ ਪ੍ਰਧਾਨ ਰਜਨੀਸ਼ ਕੁਮਾਰ, ਦੂਸਰੇ ਪਾਸੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇਹਨਾਂ ਦੋ ਵੱਡੇ Shiromani Akali Dal ਦੇ ਆਗੂਆਂ ਦਾ ਗਮਛੇ ਪਾ ਕੇ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਣਦਾ ਮਾਣ ਸਨਮਾਨ ਭਾਰਤੀ ਜਨਤਾ ਪਾਰਟੀ ਵੱਲੋਂ, ਜਿਨ੍ਹਾਂ ਨੇ ਅੱਜ ਅਲਵਿਦਾ ਕਿਹਾ ਹੈ Shiromani Akali Dal ਨੂੰ, ਉਹ ਆਉਣਗੇ ਅਤੇ ਉਹਨਾਂ ਦੇ ਗਲਾਂ ਦੇ ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਕੇ ਹੋ ਸਕਦਾ ਹੈ ਕਿ ਵਿਧਾਨ ਸਭਾ ਦੀ ਟਿਕਟ ਕਿਸੇ ਹਲਕੇ ਲੁਧਿਆਣਾ ਤੋਂ ਲੜਾਈ ਜਾਵੇ ਇਹਨਾਂ ਦੋਹਾਂ ਦੇ ਵਿੱਚੋਂ ਇੱਕ ਨੂੰ। ਇਹ ਅੱਜ ਪ੍ਰਗਟਾਵਾ ਕੀਤਾ ਹੈ ਰਵਨੀਤ ਬਿੱਟੂ ਅਤੇ ਰਜਨੀਸ਼ ਸਿੰਘ ਨੇ, ਯਾਨੀ ਕਿ ਰਜਨੀਸ਼ ਕੁਮਾਰ ਜਿਹੜੇ ਨੇ ਉਹ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਭਾਰਤੀ ਜਨਤਾ ਪਾਰਟੀ 'ਚ ਦੇ ਰਹੇ ਨੇ। ਇੱਧਰ ਜਿਹੜਾ Shiromani Akali Dal ਨੂੰ ਝਟਕਾ ਲੱਗਿਆ ਹੈ ਕਿ ਇੱਕ ਇੱਕ ਕਰਕੇ ਸਾਰੇ ਹੀ Shiromani Akali Dal ਦੇ ਵੱਡੇ ਆਗੂ, ਭਮੱਕੜ ਅਤੇ ਟਕਸਾਲੀ ਜਿਹੜੇ ਵਰਕਰ ਨੇ, ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ। ਜੇਕਰ Shiromani Akali Dal ਨੂੰ ਸੰਭਾਲਿਆ ਨਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਖਾਲੀ ਹੋ ਜਾਵੇਗਾ, ਕਿਉਂਕਿ ਸੰਭਾਲਣਾ ਹੋਵੇਗਾ, ਕਿਉਂਕਿ ਹਾਲੇ ਪ੍ਰਧਾਨਗੀ ਨੂੰ ਲੈ ਕੇ ਹੋਰ ਰਫੜ ਪੈਣਾ ਹੈ, ਕਿਉਂਕਿ ਹਾਲੇ Shiromani Akali Dal ਦੀ ਕਾਰਜਕਾਰੀ ਕਮੇਟੀ ਵੱਲੋਂ ਜਿਹੜਾ ਹੈ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ ਮਨਜ਼ੂਰ ਨਹੀਂ ਕੀਤਾ ਗਿਆ। ਇੱਧਰ ਦੋ ਭਾਰਤੀ ਜਨਤਾ ਪਾਰਟੀ ਨੇ ਵੱਡੇ ਆਗੂ ਪੱਟੇ ਨੇ Shiromani Akali Dal ਦੇ, ਅੱਜ ਅਲਵਿਦਾ ਕਹਿ ਗਏ ਨੇ Shiromani Akali Dal ਨੂੰ ਅਤੇ ਚਲੇ ਗਏ ਨੇ, ਯਾਨੀ ਕਿ ਪੱਲਾ ਫੜ ਲਿਆ ਨੇ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ। ਧੰਨਵਾਦ।